ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਇਨਸਟੈਂਟ ਮਿਲਕ ਪੇੜਾ ਰੈਸਪੀ। ਇਹ ਪੇੜੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਬਿਨਾ ਖੋਏ ਤੋਂ ਆਪਾਂ ਇਹ ਪੇੜੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਵੀਡੀਓ ਨਾਲ ਬਣੇ ਰਹੋ। ਜੇਕਰ ਤੁਹਾਡਾ ਵੀ ਮਿੱਠਾ ਖਾਣ ਦਾ ਮਨ ਕਰਦਾ ਹੈ, ਤੁਸੀਂ ਮਿੱਠਾ ਖਾਣ ਦੇ ਸ਼ੌਕੀਨ ਹੋ, ਤਾਂ ਦਸ ਮਿੰਟ ਦੇ ਵਿੱਚ ਇਹ ਤੁਸੀਂ ਰੈਸਪੀ ਟਰਾਈ ਕਰ ਸਕਦੇ ਹੋ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਫੁੱਲ ਵਾਚ ਜ਼ਰੂਰ ਕਰਨਾ ਜੀ। ਚਲੋ ਜੀ, ਆਪਾਂ ਇੱਥੇ ਪੇੜੇ ਬਣਾਉਣ ਦੀ ਰੈਸਪੀ ਕਰਦੇ ਹਾਂ ਸਟਾਰਟ। ਪੇੜੇ ਬਣਾਉਣ ਦੇ ਲਈ ਇੱਥੇ ਆਪਾਂ ਨੇ ਇੱਕ ਕੌਲੀ ਦੁੱਧ ਦੀ ਲਈ ਹੈ ਜੀ। ਚਾਹੇ ਤੁਸੀਂ ਕੱਚਾ ਦੁੱਧ ਲੈ ਲਿਓ, ਚਾਹੇ ਉਬਲਿਆ ਹੋਇਆ। ਇੱਥੇ ਆਪਣੇ ਕੋਲ ਉਬਲਿਆ ਹੋਇਆ ਸੀਗਾ, ਆਪਾਂ ਮਲਾਈ ਸਮੇਤ ਹੀ ਲੈ ਲਿਆ ਹੈ। ਤੇ ਇਹਨੂੰ ਆਪਾਂ ਥੋੜਾ ਜਿਹਾ ਕੋਸਾ ਕਰਾਂਗੇ। ਇੱਥੇ ਦੇਖੋ ਦੁੱਧ ਹੋ ਗਿਆ ਜੀ ਕੋਸਾ ਤੇ ਆਪਾਂ ਗੈਸ ਬੰਦ ਕਰ ਦਿੱਤਾ ਹੈ। ਹਾਂਜੀ, ਦੇਖੋ ਇੱਥੇ ਆਪਾਂ ਨੇ ਇੱਕ ਕੌਲੀ ਦੁੱਧ ਦੀ ਲਈ ਸੀ ਤੇ ਅੱਧੀ ਕੌਲੀ ਪਾਵਾਂਗੇ ਇਹਦੇ ਵਿੱਚ ਆਪਾਂ ਸ਼ੱਕਰ। ਤੁਸੀਂ ਗੁੜ ਵੀ ਕ੍ਰਸ਼ ਕਰਕੇ ਪਾ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਅੱਧੀ ਕੌਲੀ ਆਪਾਂ ਸ਼ੱਕਰ ਦੀ ਪਾ ਦੇਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੋਲ ਲਵਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਸ਼ੱਕਰ ਚੰਗੀ ਤਰ੍ਹਾਂ ਦੇ ਨਾਲ ਘੋਲ ਲਈ ਆ ਤੇ ਇਹਨੂੰ ਆਪਾਂ ਹੁਣ ਪੁਣ ਲਵਾਂਗੇ। ਆਪਾਂ ਪੈਨ ਦੇ ਵਿੱਚ ਪੁਣ ਲੈਣਾ ਹੈ ਜੀ ਦੁੱਧ ਨੂੰ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਅੱਧੀ ਅੱਧੀ ਕੌਲੀ ਤੋਂ ਥੋੜਾ ਜਿਹਾ ਵੱਧ ਮਿਲਕ ਪਾਊਡਰ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਲੋ ਜੀ, ਆਪਾਂ ਨੇ ਮਿਲਕ ਪਾਊਡਰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ ਹੈ ਤੇ ਹੁਣ ਪੈਨ ਆਪਾਂ ਨੇ ਰੱਖ ਲਿਆ ਜੀ ਗੈਸ ਦੇ ਉੱਤੇ। ਇਹਨੂੰ ਆਪਾਂ ਹੁਣ ਗਾੜਾ ਹੋਣ ਤੱਕ ਪਕਾਵਾਂਗੇ ਤੇ ਆਪਾਂ ਜਿਹੜਾ ਚਮਚ ਹੈ ਚਲਾਉਂਦੇ ਰਹਿਣਾ ਹੈ। ਤੇ ਆਪਾਂ ਸੇਕ ਹਜੇ ਫੁੱਲ ਕੀਤਾ ਹੋਇਆ ਆ, ਫੁੱਲ ਸੇਕ ਦੇ ਉੱਤੇ ਆਪਾਂ ਇਹਨੂੰ ਥੋੜਾ ਗਾੜਾ ਹੋਣ ਦਿੰਨੇ ਆ। ਹਾਂਜੀ, ਦੇਖੋ ਇੱਥੇ ਮੈਨੂੰ ਪੰਜ ਮਿੰਟ ਹੋ ਗਏ ਇਹਨੂੰ ਪਕਾਉਂਦੇ ਹੋਏ। ਤੁਸੀਂ ਦੇਖ ਸਕਦੇ ਹੋ ਇਹਦਾ ਖੋਆ ਜਿਹੜਾ ਬਣਨਾ ਸਟਾਰਟ ਹੋ ਗਿਆ ਹੈ, ਕਾਫੀ ਹੱਦ ਤੱਕ ਗਾੜਾ ਹੋ ਚੁੱਕਿਆ ਹੈ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਇੱਕ ਚਮਚ ਦੇਸੀ ਘਿਓ ਦਾ। ਹਾਂਜੀ, ਦੇਖੋ ਇਹਦੇ ਵਿੱਚ ਆਪਾਂ ਹੁਣ ਘਿਓ ਪਾ ਦੇਵਾਂਗੇ ਇੱਕ ਚਮਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ। ਹੁਣ ਆਪਾਂ ਇਹਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਖੋਆ ਜਿਹੜਾ ਹੈ ਆਪਣਾ ਘਿਓ ਨਹੀਂ ਛੱਡ ਦਿੰਦਾ ਤੇ ਮਤਲਬ ਕਿ ਭਾਂਡੇ ਨੂੰ ਜਿਹੜਾ ਖੋਆ ਹੈ ਉਹ ਨਹੀਂ ਛੱਡ ਦਿੰਦਾ, ਜਿਵੇਂ ਕੜਾਹ ਹੁੰਦਾ ਹੈ ਉਸ ਤਰ੍ਹਾਂ ਆਪਾਂ ਇਹਨੂੰ ਪਕਾਉਣਾ ਹੈ ਚੰਗੀ ਤਰ੍ਹਾਂ ਦੇ ਨਾਲ। ਹਾਂਜੀ, ਇੱਥੇ ਦੇਖੋ ਆਪਣਾ ਜਿਹੜਾ ਇਨਸਟੈਂਟ ਖੋਆ ਇਹ ਬਣ ਕੇ ਤਿਆਰ ਹੈ। ਸੱਤ ਕੁ ਮਿੰਟ ਲੱਗੇ ਨੇ ਜੀ, ਖੋਆ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਪੈਨ ਇਹਨੇ ਛੱਡਣਾ ਸਟਾਰਟ ਕਰ ਦਿੱਤਾ ਹੈ ਜੀ। ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਇਹਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਲੋ ਜੀ, ਆਪਾਂ ਹੁਣ ਇਹਨੂੰ ਪਲੇਟ 'ਚ ਪਾ ਕੇ ਠੰਡਾ ਕਰ ਲਵਾਂਗੇ।
ਤੇ ਤੁਸੀਂ ਮਿਲਕ ਪਾਊਡਰ ਜਿਹੜਾ ਜ਼ਿਆਦਾ ਵੀ ਪਾ ਸਕਦੇ ਹੋ, ਆਪਣੇ ਕੋਲੇ ਇੰਨਾ ਕੁ ਹੀ ਸੀਗਾ ਘਰੇ, ਆਪਾਂ ਨੇ ਉਸ ਹਿਸਾਬ ਨਾਲ ਬਣਾਏ ਆ। ਜੇਕਰ ਤੁਸੀਂ ਮਿਲਕ ਪਾਊਡਰ ਜ਼ਿਆਦਾ ਪਾਣਾ ਹੈ, ਉੱਥੇ ਤੁਸੀਂ ਦੁੱਧ ਦੁੱਧ ਦੀ ਜਿਹੜੀ ਕੁਆਂਟਿਟੀ ਆ ਉਹ ਵਧਾ ਸਕਦੇ ਹੋ ਜੀ, ਤੇ ਜ਼ਿਆਦਾ ਪੇੜੇ ਜਿਹੜੇ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਆਪਾਂ ਇਹਨੂੰ ਹੁਣ ਠੰਡਾ ਹੋਣ ਦੇਵਾਂਗੇ ਜੀ। ਇੱਥੇ ਦੇਖੋ, ਆਪਾਂ ਨੇ ਇਹਨੂੰ ਫੈਲਾ ਕੇ ਠੰਡਾ ਕਰ ਲਿਆ ਏ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚ ਬਰਾਦਾ। ਇਹ ਨਾਰੀਅਲ ਦਾ ਬਰਾਦਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਆਪਸ਼ਨਲ ਹੈ, ਅਗਰ ਹੈਗਾ ਤੁਸੀਂ ਪਾ ਦਿਓ, ਨਹੀਂ ਹੈਗਾ ਤਾਂ ਸਕਿਪ ਕਰ ਸਕਦੇ ਹੋ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਤੇ ਆਪਾਂ ਹੱਥਾਂ ਨੂੰ ਸਾਫ਼ ਕਰਕੇ ਨਾ ਆਪਾਂ ਹੱਥਾਂ ਦੇ ਨਾਲ ਇਹਨੂੰ ਮਿਲਾ ਦਾਂਗੇ, ਨਾਲੇ ਆਪਾਂ ਇਹਨੂੰ ਸਾਰੇ ਨੂੰ ਇਕੱਠਾ ਕਰ ਲਵਾਂਗੇ। ਇੱਥੇ ਦੇਖੋ ਜੀ, ਮੈਂ ਥੋੜਾ ਜਿਹਾ ਇਦਾਂ ਘਿਓ ਦਾ ਹੱਥ ਜਿਹਾ ਲਗਾ ਲਿਆ ਏ ਤੇ ਆਪਾਂ ਇਹਨੂੰ ਇਦਾਂ ਮਿਲਾਣਾ ਸਟਾਰਟ ਕਰ ਦਾਂਗੇ। ਇੱਥੇ ਨਾ ਤੁਹਾਨੂੰ ਪਹਿਲਾਂ ਪਹਿਲਾਂ ਲੱਗੂਗਾ ਵੀ ਚਿਪਕਦਾ ਏ, ਤੁਸੀਂ ਇਦਾਂ ਚਮਚ ਦੀ ਸਹਾਇਤਾ ਦੇ ਨਾਲ ਇਦਾਂ ਇਹਨੂੰ ਇੱਕ ਵਾਰੀ ਸੈੱਟ ਕਰ ਲਿਓ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਹੀਂ ਚਿਪਕੂਗਾ। ਤੇ ਆਪਾਂ ਇਹਨੂੰ ਕਰ ਲਾਂਗੇ ਇਕੱਠਾ ਤੇ ਜਿੱਧਰਲੀ ਸਾਈਡ ਤੇ ਇਹ ਚਿਪਕਿਆ ਵਾ ਆਪਾਂ ਇਹਨੂੰ ਵੀ ਉਤਾਰ ਲਾਂਗੇ। ਆ ਲੋ ਜੀ, ਆਪਾਂ ਨੇ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਇਕੱਠਾ ਕਰ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਪੇੜੇ ਬਣਾਉਣੇ ਕਰਦੇ ਹਾਂ ਸਟਾਰਟ। ਆਪਾਂ ਇਹਦੇ ਵਿੱਚੋਂ ਇੱਕ ਸਾਰ ਦੇ ਪੇੜੇ ਲੈ ਲਵਾਂਗੇ। ਤੁਸੀਂ ਛੋਟਾ ਵੱਡਾ ਸਾਈਜ਼ ਜਿੰਨਾ ਵੀ ਰੱਖਣਾ ਹੈ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਹੋ। ਇਦਾਂ ਆਪਾਂ ਟੁੱਕ ਲਵਾਂਗੇ ਇਹਨਾਂ ਨੂੰ ਤੇ ਆਪਾਂ ਇਹਦੇ ਪੇੜੇ ਜਿਹੜੇ ਆ ਬਣਾ ਦੇਵਾਂਗੇ। ਤੁਸੀਂ ਗੋਲ ਬਣਾਉਣੇ ਆ, ਇਦਾਂ ਗੋਲ ਵੀ ਬਣਾ ਸਕਦੇ ਹੋ, ਇਦਾਂ ਚੌਰਸ ਬਣਾਉਣੇ ਆ ਤਾਂ ਚੌਰਸ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਗੋਲ ਬਣਾ ਲਵਾਂਗੇ। ਦੇਖੋ, ਆਪਾਂ ਇਹਦੇ ਵਿੱਚ ਰੱਖਦੇ ਜਾਵਾਂਗੇ ਬਣਾ ਬਣਾ ਕੇ। ਤੇ ਇਹਦੇ ਵਿੱਚ ਤੁਸੀਂ ਚੀਨੀ ਵੀ ਪਾ ਸਕਦੇ ਹੋ, ਅਗਰ ਤੁਸੀਂ ਚਿੱਟਾ ਰੰਗ ਚਾਹੁੰਦੇ ਹੋ ਵੀ ਚਿੱਟਾ ਰੰਗ ਆਵੇ। ਆਪਾਂ ਪਾਈ ਇਹਦੇ ਵਿੱਚ ਸ਼ੱਕਰ ਤੇ ਆਪਾਂ ਹੈਲਦੀ ਪੇੜੇ ਜਿਹੜੇ ਬਣਾ ਕੇ ਤਿਆਰ ਕੀਤੇ ਨੇ ਜੀ। ਆਪਾਂ ਇਦਾਂ ਹੀ ਸਾਰੇ ਪੇੜੇ ਆਪਾਂ ਇਦਾਂ ਹੀ ਬਣਾ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਦੇਖੋ ਆਪਾਂ ਸਾਰੇ ਪੇੜੇ ਬਣਾ ਕੇ ਕਰ ਲਏ ਨੇ ਤਿਆਰ ਤੇ ਆਪਾਂ ਇਹਨਾਂ ਨੂੰ ਹੁਣ ਥੋੜਾ ਜਿਹਾ ਬਦਾਮਾਂ ਦੇ ਨਾਲ ਸਜਾ ਦੇਵਾਂਗੇ। ਇਹ ਆਪਸ਼ਨਲ ਹੈ ਪੂਰੀ ਤਰ੍ਹਾਂ ਦੇ ਨਾਲ, ਜੇ ਹੈਗੇ ਬਦਾਮ ਤਾਂ ਤੁਸੀਂ ਜ਼ਰੂਰ ਸਜਾ ਲਿਓ, ਦੇਖਣ ਦੇ ਵਿੱਚ ਸੋਹਣੇ ਲੱਗਦੇ ਨੇ। ਤੇ ਜਦੋਂ ਵੀ ਆਪਣਾ ਮਿੱਠਾ ਖਾਣ ਦਾ ਦਿਲ ਕਰੇ ਤਾਂ ਆਪਾਂ ਝਟਪਟ ਦਸ ਮਿੰਟ ਦੇ ਵਿੱਚ ਵਿੱਚ ਇਹ ਜਿਹੜੀ ਰੈਸਪੀ ਤਿਆਰ ਕਰਕੇ ਖਾ ਸਕਦੇ ਆ ਤੇ ਬਹੁਤ ਘੱਟ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਅੱਜ ਸੀਗੀ ਆਪਣੇ ਸਾਡੇ ਵਿਆਹ ਦੀ ਐਨੀਵਰਸਰੀ ਤੇ ਮੈਂ ਸੋਚਿਆ ਵੀ ਚਲੋ ਕਿਉਂ ਨਾ ਆਪਾਂ ਘਰ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਬਣਾ ਕੇ ਸੈਲੀਬ੍ਰੇਟ ਕਰ ਲਈਏ। ਤੇ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਆਪਣੇ ਹੱਥ ਦੇ ਨਾਲ ਕੋਈ ਵੀ ਚੀਜ਼ ਘਰੇ ਬਣਾਉਂਦੀ ਹਾਂ ਤੇ ਜ਼ਿਆਦਾਤਰ ਮੈਂ ਘਰ ਦੀ ਚੀਜ਼ ਬਣੀ ਹੋਈ ਵਿੱਚ ਮਤਲਬ ਵਿਸ਼ਵਾਸ ਰੱਖਦੀ ਹਾਂ ਵੀ ਜਿੱਦਾਂ ਅਸੀਂ ਬੱਚਿਆਂ ਦੇ ਬਰਥਡੇ ਹੋਣ, ਚਾਹੇ ਕੋਈ ਐਨੀਵਰਸਰੀ, ਚਾਹੇ ਸਾਡੇ ਬਰਥਡੇ ਹੋਣ, ਅਸੀਂ ਹਮੇਸ਼ਾ ਆਪਣੇ ਘਰ ਦੇ ਵਿੱਚ ਹੀ ਚੀਜ਼ ਕੋਈ ਨਾ ਕੋਈ ਬਣਾ ਕੇ ਤਿਆਰ ਕਰਦੇ ਹਾਂ ਜੀ। ਤੇ ਬਾਹਰ ਦੀਆਂ ਚੀਜ਼ਾਂ ਅਸੀਂ ਘੱਟ ਹੀ ਖਾ ਕੇ ਖੁਸ਼ ਆ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਆਪਣੇ ਪੇੜੇ ਜਿਹੜੇ ਬਣ ਕੇ ਹੋ ਚੁੱਕੇ ਆ ਬਿਲਕੁਲ ਤਿਆਰ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਨੇ।
ਤੇ ਇਸ ਤਰੀਕੇ ਦੇ ਨਾਲ ਪੇੜੇ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਜੀ ਇਹ ਪੇੜੇ। ਤੇ ਕਿਵੇਂ ਦੀ ਲੱਗੀ ਸਾਡੀ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਮਿਲਾਂਗੇ, ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।